ਛੱਬੀ ਤਰੀਕ ਨੂੰ ਤੁਸੀਂ ਬਜਟ ਪੇਸ਼ ਕਰ ਰਹੇ ਹੋਗੇ, ਸੇਮ ਟਾਈਮ ਤੇ ਕਿਸਾਨਾਂ ਨੇ ਐਲਾਨ ਕੀਤਾ ਕਿ ਵਿਧਾਨ ਸਭਾ ਘੇਰਨ ਆ ਰਹੇ ਨੇ।
ਆ ਦੇਖੋ, ਕਿਸਾਨ ਜਥੇਬੰਦੀਆਂ ਦਾ ਆਪਣਾ ਉਹਨਾਂ ਦਾ ਅਧਿਕਾਰ ਹੈਗਾ, ਉਹ ਪ੍ਰੋਟੈਸਟ ਕਰ ਸਕਦੀਆਂ ਨੇ, ਪਰ ਲੇਕਿਨ ਮੇਰੀ ਇਹ ਜ਼ਰੂਰ ਉਹਨਾਂ ਨੂੰ ਸਿਨਮਰ ਬੇਨਤੀ ਆ ਕਿ ਲੋਕਾਂ ਨੂੰ ਤੰਗ ਨਾ ਕੀਤਾ ਜਾਵੇ। ਪਬਲਿਕ ਜਿਹੜੀ ਆਮ ਪਬਲਿਕ ਆਉਂਦੀ ਆ, ਉਹਨੂੰ ਤੰਗ ਨਾ ਕੀਤਾ ਜਾਵੇ, ਪਬਲਿਕ ਦਾ ਖਿਆਲ ਰੱਖਿਆ ਜਾਵੇ ਔਰ ਪੰਜਾਬ ਦੇ ਵਪਾਰਕ ਖੇਤਰਾਂ ਦਾ ਖਿਆਲ ਰੱਖਿਆ ਜਾਵੇ। ਅਸੀਂ ਤਾਂ ਉਹਨਾਂ ਕਿਸਾਨਾਂ ਦੀਆਂ ਸਾਰੀਆਂ ਜਿਹੜੀਆਂ ਜਾਇਜ਼ ਮੰਗਾਂ ਨੇ, ਉਹਨਾਂ ਦੇ ਸੁਣਵਾਈ ਅਸੀਂ ਸਮੇਂ-ਸਮੇਂ ਸਿਰ ਕਰਦੇ ਰਹਿੰਦੇ ਆ। ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਵੀ ਕਰਦੇ ਰਹਿੰਦੇ ਨੇਗੇ। ਅਸੀਂ ਤਾਂ ਉਹਨਾਂ ਦੀ ਗੱਲ ਜਿਹੜੀ ਆ ਕੇਂਦਰ ਸਰਕਾਰ ਕੋਲੇ ਵੀ ਲਗਾਤਾਰ ਰੱਖ ਰਹੇ ਹਾਂ। ਜਦੋਂ ਵੀ ਕਦੇ ਕੇਂਦਰ ਸਰਕਾਰ ਦੀ ਮੀਟਿੰਗ ਹੁੰਦੀ ਆ ਤਾਂ ਉਹਦੇ ਵਿੱਚ ਕੜੀ ਦੀ ਭੂਮਿਕਾ ਜਿਹੜੀ ਆ ਪੰਜਾਬ ਸਰਕਾਰ ਨਿਭਾਉਂਦੀ ਆ। ਮੈਂ ਖੁਦ ਜਾਣਾਗਾ, ਸਰਦਾਰ ਭਗਵੰਤ ਸਿੰਘ ਮਾਨ ਬਤੌਰ ਮੁੱਖ ਮੰਤਰੀ ਜਾਂਦੇ ਨੇਗੇ, ਸਾਡੇ ਹੋਰ ਮੰਤਰੀ ਸਾਹਿਬਾਨ ਵੀ ਜਾਂਦੇ ਨੇ। ਇਸ ਤਾਂ ਕਿਸਾਨ ਦੀ ਗੱਲ ਨੂੰ ਅੱਛੇ ਤਰੀਕੇ ਦੇ ਨਾਲ ਸੈਂਟਰ ਦੇ ਸਾਹਮਣੇ ਰੱਖਣ ਲਈ ਕਿਸਾਨ ਦੀ ਮਦਦ ਕਰਦੇ ਆ। ਜਿਵੇਂ ਕਿ ਸਾਰੇ ਤੁਸੀਂ ਜਾਣਦੇ ਹੋ ਕਿ ਲਗਾਤਾਰ ਪੱਚੀ ਫਰਵਰੀ ਤੋਂ ਨਸ਼ਿਆਂ ਦੇ ਅਗੇਂਸਟ ਇੱਕ ਵੱਡੀ ਮੁਹਿੰਮ ਜਿਹੜੀ ਆ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਸਰਦਾਰ ਭਗਵੰਤ ਸਿੰਘ ਮਾਨ ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ ਛੇੜੀ ਗਈ ਆ। ਉਸ ਮੁਹਿੰਮ ਨੂੰ ਪੰਜਾਬ ਦੇ ਅੰਦਰ ਬਹੁਤ ਭਾਰੀ ਸਫਲਤਾ ਜਿਹੜੀ ਆ ਪ੍ਰਾਪਤ ਹੋ ਰਹੀ ਆ। ਅੱਜ ਪੰਜਾਬ ਦੇ ਲੋਕ ਆਪ ਮੁਹਾਰੇ ਇਸ ਮੁਹਿੰਮ ਦਾ ਹਿੱਸਾ ਬਣ ਰਹੇ ਨੇਗੇ। ਅੱਜ ਪੰਜਾਬ ਦੇ ਲੋਕ ਇਸ ਮੁਹਿੰਮ ਨੂੰ ਸਪੋਰਟ ਕਰ ਰਹੇ ਨੇਗੇ ਔਰ ਜਿੱਥੇ ਵੀ ਕਿਤੇ ਕੋਈ ਨਸ਼ੇ ਦਾ ਕਾਰੋਬਾਰੀ ਦੀਂਦਾ ਗਾ ਜਾਂ ਕੋਈ ਨਸ਼ਾ ਕਰਨ ਵਾਲਾ ਵਿਅਕਤੀ ਨਜ਼ਰ ਆਉਂਦਾਗਾ ਤਾਂ ਲੋਕ ਆਪਣੇ ਆਪ ਆ ਕੇ ਪੰਜਾਬ ਪੁਲਿਸ ਨੂੰ, ਸਰਕਾਰ ਨੂੰ ਉਹ ਇਨਫੋਰਮੇਸ਼ਨ ਸਾਂਝੀ ਕਰਦੇ ਨੇਗੇ। ਕੋਈ ਸਮਾਂ ਸੀਗਾ ਕਿ ਜਦੋਂ ਪੰਜਾਬ ਦੇ ਅੰਦਰ ਅਕਾਲੀ ਦਲ ਬੀਜੇਪੀ ਦੀ ਸਰਕਾਰ ਸੀ, ਜਿਨ੍ਹਾਂ ਨੇ ਇੱਕ ਨਾਪਾਕ ਗੱਠਜੋੜ ਗੈਂਗਸਟਰਾਂ ਦਾ, ਨਸ਼ਾ ਤਸਕਰਾਂ ਦਾ ਪੰਜਾਬ 'ਚ ਬਣਾਇਆ। ਪੰਜਾਬ ਦੇ ਅੰਦਰ ਨਸ਼ਾ ਤਸਕਰ, ਗੈਂਗਸਟਰ ਔਰ ਪੋਲੀਟੀਕਲ ਵਿਅਕਤੀ ਮਿਲ ਕੇ ਪੰਜਾਬ ਨੂੰ ਨਸ਼ਿਆਂ ਦੀ ਭੱਠੀ ਝੋਕਣ ਲੱਗੇ, ਲਗਾਤਾਰ ਪੰਜਾਬ ਦੀ ਜਵਾਨੀ ਨੂੰ ਬਰਬਾਦ ਕਰਨ ਲਈ ਲੱਗੇ। ਔਰ ਉਸ ਤੋਂ ਬਾਅਦ ਕਾਂਗਰਸ ਪਾਰਟੀ ਨੇ ਪੰਜ ਸਾਲ ਪੰਜਾਬ 'ਚ ਰਾਜ ਕੀਤਾ। ਕਾਂਗਰਸ ਪਾਰਟੀ ਨੇ ਵੀ ਪੰਜਾਬ ਦੇ ਅੰਦਰ ਗੈਂਗਸਟਰਿਜ਼ਮ ਨੂੰ ਵਧਾਇਆ, ਨਸ਼ਾ ਤਸਕਰਾਂ ਨੂੰ ਪੰਜਾਬ 'ਚ ਵਧਾਇਆ।
ਕੋਈ ਵੀ ਵੱਡੀ ਕਾਰਵਾਈ ਨਾ ਕਾਂਗਰਸ ਦੇ ਸਮੇਂ, ਨਾ ਅਕਾਲੀ ਦਲ ਬੀਜੇਪੀ ਦੇ ਸਮੇਂ, ਨਾ ਹੀ ਕੋਈ ਵੱਡੀ ਮੁਹਿੰਮ ਪੰਜਾਬ ਦੇ ਅੰਦਰ ਛੇੜੀ ਗਈ। ਪਰ ਲੇਕਿਨ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ, ਜਦੋਂ ਪੰਜਾਬ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਸੱਤਾ ਦੀ ਚਾਬੀ ਸੌਂਪੀ, ਜਦੋਂ ਪੰਜਾਬ ਦੇ ਲੋਕਾਂ ਨੇ ਡਰਾਈਵਰ ਸੀਟ ਤੇ, ਪੰਜਾਬ ਦੇ ਮੁੱਖ ਮੰਤਰੀ ਦੀ ਸੀਟ ਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਭਾਰੀ ਬਹੁਮਤ ਦੇ ਨਾਲ ਬਿਠਾਇਆ ਔਰ ਉਸ ਤੋਂ ਬਾਅਦ ਲਗਾਤਾਰ ਨਸ਼ਿਆਂ ਦੇ ਖਾਤਮੇ ਦੇ ਲਈ ਸਰਦਾਰ ਭਗਵੰਤ ਸਿੰਘ ਮਾਨ ਜੀ ਕਮਿਟਡ ਰਹੇ। ਆਮ ਆਦਮੀ ਪਾਰਟੀ ਦੀ ਸਰਕਾਰ ਲਗਾਤਾਰ ਕਮਿਟਡ ਰਹੀ। ਲਗਾਤਾਰ ਅਸੀਂ ਨਸ਼ਿਆਂ ਦੇ ਖਾਤਮੇ ਦੇ ਲਈ ਕੰਮ ਕਰਦੇ ਰਹੇ। ਐਂਟੀ ਗੈਂਗਸਟਰ ਫੋਰਸ ਦਾ ਗਠਨ ਕੀਤਾ ਗਿਆ, ਐਂਟੀ ਨਾਰਕੋ ਡਰੱਗਸ ਫੋਰਸਸ ਦਾ ਗਠਨ ਕੀਤਾ ਗਿਆ ਔਰ ਅੱਜ ਜਦੋਂ ਫਰਵਰੀ ਦਾ ਮਹੀਨਾ ਆਇਆ ਤਾਂ ਸਾਡੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਦੇ ਦਿਸ਼ਾ ਨਿਰਦੇਸ਼ ਦੇ ਤਹਿਤ ਇੱਕ ਅੰਤਮ ਲੜਾਈ ਦਾ ਦੌਰ ਸ਼ੁਰੂ ਹੋਇਆ ਕਿ ਅੰਤਮ ਪਲ ਉਹ ਆ ਗਏ, ਅੰਤਮ ਸਮਾਂ ਉਹ ਆ ਗਿਆ ਜਦੋਂ ਪੰਜਾਬ 'ਚ ਨਾ ਕੋਈ ਨਸ਼ਾ ਤਸਕਰ ਰਹੂਗਾ, ਨਾ ਕੋਈ ਨਸ਼ਾ ਕਰਨ ਵਾਲਾ ਵਿਅਕਤੀ ਜਿਹੜਾ ਉਹ ਬਚੂਗਾ। ਪੱਚੀ ਫਰਵਰੀ ਨੂੰ ਮੁਹਿੰਮ ਸ਼ੁਰੂ ਹੋਈ। ਪੱਚੀ ਫਰਵਰੀ ਤੋਂ ਲੈ ਕੇ ਲਗਾਤਾਰ ਇਹ ਮੁਹਿੰਮ ਜਿਹੜੀ ਆ ਪੰਜਾਬ ਜਾਰੀ ਆ। ਮੇਰੀ ਅਗਵਾਈ 'ਚ ਕਮੇਟੀ ਬਣੀ, ਪੰਜ ਮੈਂਬਰੀ ਕਮੇਟੀ ਬਣੀ, ਜਿਹਦੇ ਵਿੱਚ ਮੇਰੇ ਨਾਲ ਕੁਝ ਮੇਰੇ ਕੈਬਨਿਟ ਦੇ ਕਲੀਗ ਸਾਥੀ ਲਾਏ ਗਏ ਔਰ ਅਸੀਂ ਲਗਭਗ ਸਾਰਿਆਂ ਨੇ ਜਿਹੜੇ ਜ਼ਿਲ੍ਹੇ ਉਹਨਾਂ ਨੂੰ ਅਲਾਟ ਕੀਤੇ ਗਏ ਸੀ, ਉਹ ਲਗਭਗ ਅਸੀਂ ਮੁਕੰਮਲ ਕਰ ਲਏ। ਪੰਜਾਬ ਦੇ ਅੰਦਰ ਜਿਹੜੇ ਸਪੌਟ ਸੀ ਆਇਡੈਂਟੀਫਾਈ ਕੀਤੇ ਗਏ, ਉਹ ਥਾਵਾਂ ਆਇਡੈਂਟੀਫਾਈ ਕੀਤੀਆਂ ਗਈਆਂ ਕਿ ਕਿੱਥੇ ਕਿੱਥੇ ਨਸ਼ੇ ਦੀ ਅਵੇਲੇਬਿਲਟੀ ਜਿਹੜੀ ਉਹ ਜ਼ਿਆਦਾ ਗਈ, ਉਹਨਾਂ ਨੂੰ ਤੋੜਨ ਦਾ ਯਤਨ ਕੀਤਾ ਗਿਆ। ਲਗਾਤਾਰ ਕਾਸੋ ਆਪਰੇਸ਼ਨ ਚੱਲੇ, ਲਗਾਤਾਰ ਬਹੁਤ ਸਾਰੇ ਲੋਕ ਜਿਹੜੇ ਨੇਗੇ ਉਹ ਜੇਲ੍ਹਾਂ 'ਚ ਵੀ ਅਸੀਂ ਡੱਕੇ ਔਰ ਬਹੁਤ ਸਾਰੇ ਜਿਹੜੇ ਨਸ਼ਾ ਕਰਨ ਦੇ ਆਦੀ ਸੀਗੇ ਉਹਨਾਂ ਨੂੰ ਅਸੀਂ ਇਲਾਜ ਦੇ ਲਈ ਹਸਪਤਾਲਾਂ ਦੇ ਅੰਦਰ ਵੀ ਭਰਤੀ ਕਰਾਇਆ। ਪਰ ਲੇਕਿਨ ਅੱਜ ਮੈਂ ਸਮਝਦਾ ਉਹ ਲੜਾਈ ਜਿਹੜੀ ਆ ਬਿਲਕੁਲ ਐਂਡ ਤੇ ਪਹੁੰਚ ਚੁੱਕੀ ਆ। ਅੱਜ ਹੀ ਮੈਂ ਦੇਖ ਰਿਹਾ ਸੀ ਜਦੋਂ, ਕਿਉਂਕਿ ਮੈਂ ਪਠਾਨਕੋਟ ਡਿਸਟ੍ਰਿਕਟ ਚੈੱਕ ਕਰਕੇ ਆਇਆ, ਮੈਂ ਜਦੋਂ ਪਠਾਨਕੋਟ ਗਿਆ ਸੀਗਾ ਉਸ ਸਮੇਂ ਜਿਹੜਾ ਪਠਾਨਕੋਟ ਦਾ ਹਿੱਸਾ ਹਿਮਾਚਲ ਪ੍ਰਦੇਸ਼ ਨਾਲ ਲੱਗਦਾ ਸੀਗਾ, ਸਾਡਾ ਗੁਆਂਢੀ ਸੂਬਾ ਜਿੱਥੇ ਕਾਂਗਰਸ ਪਾਰਟੀ ਦੀ ਸਰਕਾਰ ਆ, ਉੱਥੇ ਲੱਗਦਾ ਸੀਗਾ, ਤਾਂ ਮੈਨੂੰ ਐਸਐਸਪੀ ਪਠਾਨਕੋਟ ਨੇ ਦੱਸਿਆ, ਡੀਆਈਜੀ ਪਠਾਨਕੋਟ ਰੇਂਜ ਨੇ ਦੱਸਿਆ ਕਿ ਕੁਝ ਥਾਵਾਂ ਹਿਮਾਚਲ ਪ੍ਰਦੇਸ਼ ਦੀਆਂ ਨੇ ਜਿੱਥੋਂ ਨਸ਼ਾ ਜਿਹੜਾ ਉਹ ਪੰਜਾਬ ਵੱਲ ਡਰਾਈਵ ਕਰਦਾਗਾ, ਪੰਜਾਬ ਵੱਲ ਆਉਂਦਾਗਾ। ਤਾਂ ਮੈਂ ਉਹਨਾਂ ਅਫਸਰਾਂ ਨੂੰ ਉਸੇ ਸਮੇਂ ਹਦਾਇਤ ਜਾਰੀ ਕੀਤੀ ਸੀ ਕਿ ਤੁਰੰਤ ਹਿਮਾਚਲ ਪ੍ਰਦੇਸ਼ ਸਰਕਾਰ ਦੇ ਨਾਲ, ਉੱਥੋਂ ਦੇ ਡੀਜੀਪੀ ਸਾਹਿਬਾਨ ਦੇ ਨਾਲ, ਉੱਥੋਂ ਦੇ ਪੁਲਿਸ ਪ੍ਰਸ਼ਾਸਨ ਦੇ ਨਾਲ ਰਾਬਤਾ ਕਾਇਮ ਕਰਕੇ ਉਹ ਜਿਹੜੇ ਇਲਾਕੇ ਨੇਗੇ ਉਹਨਾਂ ਤੇ ਸਖਤ ਹਮਲਾ ਕੀਤਾ ਜਾਵੇ, ਸਖਤ ਵਾਰ ਕੀਤਾ ਜਾਵੇ, ਤਾਂ ਕਿ ਉਹ ਜਿਹੜੇ ਇਲਾਕੇ ਨੇਗੇ ਉਹਨਾਂ ਨੂੰ ਵੀ ਤਹਿਸ ਨਹਿਸ ਕੀਤਾ ਜਾਵੇ। ਤਾਂ ਅੱਜ ਹੀ ਮੈਨੂੰ ਪਤਾ ਲੱਗਿਆ ਕਿ ਕਈ ਜਗ੍ਹਾ ਦੇ ਉੱਤੇ ਜਿਹੜੇ ਹਿਮਾਚਲ ਵੱਲ ਪਿੰਡ ਨੇਗੇ ਉਹਨਾਂ ਦੇ ਅੰਦਰ ਪੰਜਾਬ ਪੁਲਿਸ ਤੇ ਹਿਮਾਚਲ ਪੁਲਿਸ ਨੇ ਜਿਹੜਾ ਸਾਂਝੇ ਆਪਰੇਸ਼ਨ ਵੀ ਕੀਤੇ ਨੇਗੇ ਔਰ ਉਹਨਾਂ ਆਪਰੇਸ਼ਨਾਂ ਨੂੰ ਸਫਲਤਾ ਜਿਹੜੀ ਆ ਵੱਡੇ ਪੱਧਰ ਤੇ ਮਿਲੀ ਆ। ਸੋ ਮੇਰਾ ਕਹਿਣ ਦਾ ਭਾਵ, ਅਸੀਂ ਆਪਦੀ ਇਨਫੋਰਮੇਸ਼ਨ ਜਿਹੜੀ ਆ ਉਹ ਗੁਆਂਢੀ ਸੂਬਿਆਂ ਨਾਲ ਵੀ ਸਾਂਝੀ ਕਰ ਰਹੇ ਹਾਂ ਕਿ ਜਿਹੜਾ ਨਸ਼ਾ ਉਹਨਾਂ ਦੇ ਸਟੇਟਾਂ ਚੋਂ ਆਉਂਦਾਗਾ ਉਹਨੂੰ ਉੱਥੇ ਹੀ ਤੋੜਿਆ ਜਾਵੇ, ਉੱਥੇ ਹੀ ਉਹਦਾ ਲੱਕ ਤੋੜਿਆ ਜਾਵੇ, ਉੱਥੇ ਹੀ ਉਹਨੂੰ ਖਤਮ ਕੀਤਾ ਜਾਵੇ। ਕਿਉਂਕਿ ਪੰਜਾਬ ਨੂੰ ਤਾਂ ਮੈਂ ਸਮਝਦਾ ਕਈ ਵਾਰ ਹਿਮਾਚਲ ਵੀ ਬਦਨਾਮ ਕਰਦਾਗਾ, ਕਈ ਵਾਰ ਦੂਜੇ ਸੂਬੇ ਵੀ ਬਦਨਾਮ ਕਰਦੇ ਨੇ, ਪਰ ਲੇਕਿਨ ਅਸਲੀਅਤ ਇਹ ਆ ਕਿ ਉਹਨਾਂ ਸੂਬਿਆਂ ਦੇ ਰਾਹੀਂ ਵੀ ਕਾਫੀ ਨਸ਼ਾ ਜਿਹੜਾ ਉਹ ਪੰਜਾਬ ਚ ਆਉਂਦਾਗਾ। ਇਹਦੇ ਲਈ ਮੈਂ ਅੱਜ ਅੱਜ ਹੀ ਮੈਂ ਐਸਐਸਪੀ ਸਾਹਿਬ ਦਾ ਮੈਨੂੰ ਇਨਪੁਟ ਆਈ ਕਿ ਅਸੀਂ ਉਹ ਸਾਂਝਾ ਆਪਰੇਸ਼ਨ ਜਿਹੜਾ ਸਫਲ ਹੋਇਆਗਾ। ਜੇ ਅੱਜ ਤੱਕ ਕੇਸਾਂ ਦੀ ਗੱਲ ਕੀਤੀ ਜਾਵੇ ਕਿ ਪੰਜਾਬ ਦੇ ਅੰਦਰ ਹੁਣ ਤੱਕ ਪੱਚੀ ਫਰਵਰੀ ਤੋਂ ਲੈ ਕੇ ਕਿੰਨੇ ਕੇਸ ਰਜਿਸਟਰਡ ਹੋਏ ਨੇਗੇ, ਤਾਂ ਲਗਭਗ ਪੰਦਰਾਂ ਸੌ ਬਹੱਤਰ ਕੇਸ ਜਿਹੜੇ ਨੇਗੇ, ਪੰਦਰਾਂ ਸੌ ਬਹੱਤਰ ਐਫ ਆਈ ਆਰਾਂ ਜਿਹੜੀਆਂ ਨੇਗੀਆਂ, ਪੰਦਰਾਂ ਸੌ ਬਹੱਤਰ ਮੁਕੱਦਮੇ ਜਿਹੜੇ ਨੇਗੇ ਉਹ ਐਨ ਡੀ ਪੀ ਐਸ ਐਕਟ ਦੇ, ਜਿਹੜੇ ਨਸ਼ਿਆਂ ਨਾਲ ਸੰਬੰਧਿਤ ਐਕਟ ਦੇ ਜਿਹੜੇ ਨੇ ਉਹ ਪੰਜਾਬ 'ਚ ਦਰਜ ਹੋਏ ਨੇਗੇ। ਔਰ ਲਗਭਗ ਤੇਈ ਸੌ ਚੌਂਹਠ ਤੇਈ ਸੌ ਚੌਂਹਠ ਵਿਅਕਤੀਆਂ ਨੂੰ ਵੱਖ-ਵੱਖ ਧਾਰਾਵਾਂ ਦੇ ਤਹਿਤ ਗ੍ਰਿਫਤਾਰ ਪੰਜਾਬ ਦੇ ਅੰਦਰ ਕੀਤਾ ਗਿਆ। ਜੇ ਮੈਂ ਗੱਲ ਕਰਾਂ ਰਿਕਵਰੀ ਦੀ ਕਿ ਕਿੱਡੀ ਵੱਡੀ ਰਿਕਵਰੀ ਹੋਈ ਆ, ਤਾਂ ਹੈਰੋਇਨ ਦੀ ਗੱਲ ਕਰੀਏ ਤਾਂ ਨੱਬੇ ਕਿਲੋ ਦੇ ਕਰੀਬ ਨੱਬੇ ਕਿਲੋ ਦੇ ਕਰੀਬ ਹੈਰੋਇਨ ਜਿਹੜੀ ਆ ਉਹ ਪੰਜਾਬ ਦੇ ਵੱਖ-ਵੱਖ ਹਿੱਸਿਆਂ ਚੋਂ ਜ਼ਬਤ ਕੀਤੀ ਗਈ ਆ। ਪੋਪੀ ਹਸਕ ਜਿਹਨੂੰ ਭੁੱਕੀ ਕਹਿ ਦਿੰਦੇ ਆ, ਗਿਆਰਾਂ ਸੌ ਅਠਾਈ ਕੇਜੀ ਜਿਹੜੀ ਉਹ ਭੁੱਕੀ ਮਿਲੀ ਆ। ਅਫੀਮ ਦੀ ਗੱਲ ਕਰੀਏ ਤਾਂ ਲਗਭਗ ਇਕਵੰਜਾ ਕਿਲੋ, ਗਾਂਜੇ ਦੀ ਗੱਲ ਕਰੀਏ ਤੇਰਾਂ ਕਿਲੋ। ਇਸੇ ਤਰੀਕੇ ਤੇ ਡਰੱਗ ਮਨੀ ਆ, ਡਰੱਗ ਮਨੀ ਵੀ ਲਗਭਗ ਤਰੇਹਠ ਲੱਖ ਰੁਪਇਆ ਤਰੇਹਠ ਲੱਖ ਰੁਪਇਆ ਜਿਹੜਾ ਉਹ ਡਰੱਗ ਪੈਡਲਰਾਂ ਤੋਂ ਜਿਹੜਾ ਜ਼ਬਤ ਕੀਤਾ ਗਿਆ। ਇਹਦੇ ਨਾਲ ਦੀ ਨਾਲ ਜਿਹੜੇ ਸਮਗਲਰ ਜਿਹੜੇ ਸਮਗਲਰ ਜਿਹੜੇ ਗੈਂਗਸਟਰ ਇਹਨਾਂ ਸਮਿਆਂ ਦੌਰਾਨ ਪੰਜਾਬ ਪੁਲਿਸ ਨਾਲ ਚੇਜ ਕਰਦੇ ਆ ਜਾਂ ਪੰਜਾਬ ਪੁਲਿਸ ਨੂੰ ਚੇਜ ਕਰਦੇ ਆ, ਜਿਹੜੇ ਐਨਕਾਊਂਟਰ ਹੋਏ ਨੇ ਉਹਨਾਂ ਵਿੱਚ ਲਗਭਗ ਅਠਾਈ ਵਿਅਕਤੀ ਜਿਹੜੇ ਨੇਗੇ ਉਹ ਇਸ ਤਰ੍ਹਾਂ ਫੜੇ ਗਏ ਨੇ ਕਿ ਉਹਨਾਂ ਨੂੰ ਪੰਜਾਬ ਪੁਲਿਸ ਨੇ ਜਦੋਂ ਉਹਨਾਂ ਮੁੱਠਭੇੜ ਹੋਈ ਤਾਂ ਉਸ ਮੁੱਠਭੇੜ ਦੇ ਦੌਰਾਨ ਅਠਾਈ ਵਿਅਕਤੀ ਜਿਹੜੇ ਡਰੱਗ ਪੈਡਲਰ ਨੇ, ਜਿਹੜੇ ਨਸ਼ਾ ਵੇਚਣ ਵਾਲੇ ਨੇ, ਉਹ ਵੀ ਇੰਜਰਡ ਹੋਏ ਨੇਗੇ। ਇਹਦੇ ਨਾਲ ਦੀ ਨਾਲ ਜਿਨ੍ਹਾਂ ਡਰੱਗ ਪੈਡਲਰਾਂ ਨੇਗੇ, ਜਿਨ੍ਹਾਂ ਨਸ਼ਾ ਵੇਚਣ ਵਾਲੇ ਵਿਅਕਤੀਆਂ ਨੇ ਨਸ਼ਾ ਵੇਚ ਕੇ ਪੰਜਾਬ 'ਚ ਪ੍ਰਾਪਰਟੀ ਬਣਾਈ, ਉਹਨਾਂ ਚੋਂ ਲਗਭਗ ਤੇਤੀ ਘਰ ਜਿਹੜੇ ਨੇ ਉਹਨਾਂ ਦੇ, ਜਿਹੜਾ ਨਸ਼ਾ ਵੇਚ ਕੇ ਉਹਨਾਂ ਨੇ ਪ੍ਰਾਪਰਟੀ ਬਣਾਈ ਆ, ਉਹ ਵੀ ਨਸ਼ਟ ਪੰਜਾਬ 'ਚ ਕੀਤੇ ਗਏ ਨੇਗੇ। ਸੋ ਮੇਰਾ ਕਹਿਣ ਦਾ ਭਾਵ ਆ, ਇਹ ਮੁਹਿੰਮ ਜਿਹੜੀ ਆ ਉਹ ਆਪਣੇ ਸਿਖਰਾਂ ਵੱਲ ਵਧ ਰਹੀ ਆ। ਲਗਾਤਾਰ ਇਹ ਮੁਹਿੰਮ ਜਿਹੜੀ ਆ ਤੇਜ਼ੀ ਨਾਲ ਪੰਜਾਬ 'ਚ ਚੱਲ ਰਹੀ ਆ, ਕਿਉਂਕਿ ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਦੇ, ਸਰਦਾਰ ਭਗਵੰਤ ਸਿੰਘ ਮਾਨ ਮਾਨਯੋਗ ਮੁੱਖ ਮੰਤਰੀ ਸਾਹਿਬ ਦੇ ਸਖਤ ਦਿਸ਼ਾ ਨਿਰਦੇਸ਼ ਨੇਗੇ ਕਿ ਕੋਈ ਵੀ ਡਰੱਗ ਪੈਡਲਰ ਕਿਸੇ ਵੀ ਹਾਲਤ ਦੇ ਵਿੱਚ ਬਚਣਾ ਨਹੀਂ ਚਾਹੀਦਾ। ਨਾ ਹੀ ਡਰੱਗ ਪੈਡਲਰ ਬਚੂਗਾ, ਨਾ ਹੀ ਉਹਦੀ ਪ੍ਰਾਪਰਟੀ ਬਚੂਗੀ, ਨਾ ਹੀ ਉਹਨੂੰ ਪੰਜਾਬ 'ਚ ਰਹਿਣ ਦਿੱਤਾ ਜਾਊਗਾ। ਉਹ ਖੁੱਲੀ ਹਵਾ ਦੇ ਅੰਦਰ ਸਾਹ ਨਹੀਂ ਲੈ ਸਕਦਾ। ਉਹਦੀ ਜਿਹੜੀ ਸਥਾਨ ਆ, ਜਾਂ ਜੇਲ੍ਹ 'ਚ ਹੋਊਗਾ ਜਾਂ ਉਹ ਨਸ਼ਿਆਂ ਦਾ ਕਾਰੋਬਾਰ ਛੱਡੂਗਾ। ਇਹਦੇ ਨਾਲ ਦੀ ਨਾਲ ਜਿਹੜੇ ਵਿਅਕਤੀ ਨਸ਼ਾ ਕਰਨ ਦੇ ਕਿਸੇ ਨਾ ਕਿਸੇ ਕਾਰਨ ਆਦੀ ਹੋ ਗਏ, ਉਹਨਾਂ ਦੇ ਨਾਲ ਸਾਡਾ ਹਮਦਰਦੀ ਭਰਿਆ ਵਤੀਰਾ ਗਾ। ਅਸੀਂ ਉਹਨਾਂ ਨੂੰ ਓਟ ਕੇਂਦਰਾਂ ਦੇ ਅੰਦਰ, ਹਸਪੀਟਲ ਦੇ ਅੰਦਰ ਲੈ ਕੇ ਜਾ ਰਹੇ ਹਾਂ ਤਾਂ ਕਿ ਅਸੀਂ ਉਹਨਾਂ ਦਾ ਇਲਾਜ ਕਰ ਸਕੀਏ। ਸੋ ਮੇਰਾ ਕਹਿਣ ਦਾ ਭਾਵ ਆ, ਜਿਹੜੀ ਨਸ਼ਿਆਂ ਦੇ ਖਿਲਾਫ ਲੜਾਈ ਪੱਚੀ ਤਰੀਕ ਨੂੰ, ਪੱਚੀ ਫਰਵਰੀ ਨੂੰ ਵਿੱਢੀ ਸੀਗੀ, ਉਹ ਮੁਹਿੰਮ ਜਿਹੜੀ ਆ ਬੜੀ ਤੇਜ਼ੀ ਦੇ ਨਾਲ ਜਿਹੜੀ ਅੱਗੇ ਵਧ ਰਹੀ ਆ। ਆਉਣ ਵਾਲੇ ਸਮੇਂ ਦੇ ਅੰਦਰ ਜਿਸ ਤਰ੍ਹਾਂ ਅਸੀਂ ਐਂਟੀ ਡਰੋਨ ਐਂਟੀ ਡਰੋਨ ਜਿਹੜੇ ਇਕਵਿਪਮੈਂਟ ਸੀਗੇ, ਐਂਟੀ ਡਰੋਨ ਜਿਹੜੀ ਮਸ਼ੀਨਰੀ ਸੀਗੀ, ਉਹਦਾ ਅਸੀਂ ਥੋੜੇ ਦਿਨ ਪਹਿਲਾਂ ਟ੍ਰਾਇਲ ਜਿਹੜਾ ਸੀਗਾ ਉਹ ਮੋਹਾਲੀ ਚ ਲਿਆ ਸੀਗਾ। ਉਸ ਟ੍ਰਾਇਲ ਨੂੰ ਅਸੀਂ ਕਾਫੀ ਹੱਦ ਤੱਕ ਅੱਗੇ ਲਿਜਾ ਚੁੱਕੇ ਹਾਂ। ਸਾਡੇ ਆਫੀਸਰ ਸਾਹਿਬਾਨ ਦੀ ਟੀਮ ਜਿਹੜੀ ਆ ਕਾਫੀ ਉਹ ਤੇ ਵਰਕ ਕਰ ਚੁੱਕੀ ਆ। ਬੜੀ ਜਲਦੀ ਜਿਹੜਾ ਐਂਟੀ ਡਰੋਨ ਟੈਕਨੋਲੋਜੀ ਆ ਉਹ ਪੰਜਾਬ ਪੁਲਿਸ ਦੇ ਬੇੜੇ 'ਚ ਸ਼ਾਮਲ ਹੋਊਗੀ, ਕਿਉਂਕਿ ਪੰਜਾਬ ਦਾ ਲਗਭਗ ਪੰਜ ਸੌ ਕਿਲੋਮੀਟਰ ਲੰਬਾ ਬਾਰਡਰ ਜਿਹੜਾ ਪੰਜ ਸੌ ਕਿਲੋਮੀਟਰ ਲੰਬਾ ਬਾਰਡਰ ਜਿਹੜਾ ਉਹ ਪਾਕਿਸਤਾਨ ਦੇ ਨਾਲ ਲੱਗਦਾ। ਪੂਰੀ ਦੁਨੀਆ ਜਾਣਦੀ ਆ, ਪਾਕਿਸਤਾਨ ਹਮੇਸ਼ਾ ਹੀ ਪੰਜਾਬ ਦੀ ਸ਼ਾਂਤੀ ਭੰਗ ਕਰਨ ਚ ਲੱਗਿਆ ਰਹਿੰਦਾ ਹੈਗਾ, ਪੰਜਾਬ ਨੂੰ ਗੜਬੜ ਵਾਲਾ ਇਲਾਕਾ ਬਣਾਉਣਾ ਚਾਹੁੰਦਾ ਹੈਗਾ। ਪੰਜਾਬ ਦੀ ਧਰਤੀ ਤੇ ਹਮੇਸ਼ਾ ਹੀ ਉਹ ਅੱਤਵਾਦੀ, ਵੱਖਵਾਦੀ ਧਿਰਾਂ ਨੂੰ ਸਪੋਰਟ ਕਰਦਾ ਹੈਗਾ, ਪਰ ਲੇਕਿਨ ਪੰਜਾਬ ਸਰਕਾਰ ਜਿਹੜੀ ਆ ਹਰ ਇੱਕ ਜਿਹੜਾ ਵੀ ਉਹ ਕੋਈ ਡਿਜ਼ਾਈਨ ਪੰਜਾਬ ਦੇ ਖਿਲਾਫ ਬਣਾਉਂਦਾ, ਉਹਨੂੰ ਹਮੇਸ਼ਾ ਹੀ ਅਸੀਂ ਤੋੜਨ ਚ ਕਾਮਯਾਬ ਕਾਮਯਾਬ ਹੁੰਦੇ ਆਂਗੇ। ਸੋ ਉਸੇ ਤਰੀਕੇ ਜਿਹੜਾ ਡਰੋਨ ਦੇ ਰਾਹੀਂ ਨਸ਼ਾ ਭੇਜਦਾਗਾ, ਸੋ ਅਸੀਂ ਐਂਟੀ ਡਰੋਨ ਸਿਸਟਮ ਜਿਹੜਾ ਉਹ ਵੀ ਬੜਾ ਤਕੜਾ ਕਰ ਰਹੇ ਹਾਂਗੇ, ਤਾਂ ਕਿ ਆਉਣ ਵਾਲੇ ਸਮੇਂ ਦੇ ਦੌਰਾਨ ਜੇਕਰ ਡਰੋਨ ਰਾਹੀਂ ਕੋਈ ਚੀਜ਼ ਆਉਂਦੀ ਆ ਤਾਂ ਉਹਨੂੰ ਅਸੀਂ ਰਾਸਤੇ ਵਿੱਚ ਹੀ ਨਸ਼ਟ ਕਰ ਸਕੀਏ।